ਪੰਥ ਲਈ ਕਿਵੇਂ ਮਰ ਮਿਟੀਦਾ।
ਵਾਹ ਜੀ ਵਾਹ।
ਪੰਥ ਲਈ ਕਿਵੇਂ ਮਰ ਮਿਟੀਦਾ ਹੱਸ ਕੇ, ਗੁਰੂ ਗੋਬਿੰਦ ਸਿੰਘ ਦੇ ਬਰਖੁਰਦਾਰਾਂ ਤੋਂ ਪੁੱਛ।
ਵਾਹ ਜੀ ਵਾਹ।
ਦੁਨੀਆ ਵਿੱਚ ਵਾਹ ਵਾਹ ਪੁੱਤਰਾਂ ਦਿਆ ਦਾਨੀਆਂ, ਕਿੰਜ ਬਿਆਨ ਕਰਾਂ ਕੁਰਬਾਨੀਆਂ, ਕਿਉਂਕਿ ਤੂੰ ਦੁਖੀਆਂ ਦਾ ਦਿਲਜਾਨੀ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਤੇਰਾ ਸਾਨੀ ਨਹੀਂ, ਅਸੀਂ ਮਰ ਕੇ ਵੀ ਤੇਰਾ ਦੇਣ ਨਹੀਂ ਸੱਚੇ ਪਾਤਸ਼ਾਹ ਦੇ ਸਕਦੇ ਕਦੇ ਵੀ। ਪੰਥ ਲਈ ਕਿਵੇਂ ਮਰ ਮਿਟੀਦਾ ਹੱਸ ਕੇ, ਗੁਰੂ ਗੋਬਿੰਦ ਸਿੰਘ ਦੇ ਬਰਖੁਰਦਾਰਾਂ ਤੋਂ ਪੁੱਛ।
ਵਾਹ ਜੀ ਵਾਹ।
ਕਿਵੇਂ ਜ਼ਿੰਦਗੀ ਲਈਦੀ ਸਿਰ ਦੇ ਕੇ, ਪੰਜਾਂ ਅੰਮ੍ਰਿਤ ਦਿਆਂ ਤਲਬਗਾਰਾਂ ਤੋਂ ਪੁੱਛ। ਉਸ ਅੰਮ੍ਰਿਤ ਵਿੱਚ ਕਿੰਨੀਆਂ ਖੂਬੀਆਂ ਸੀ, ਕਿਸੇ ਲਿਸ਼ਕਦੇ ਖੰਡੇ ਦੀਆਂ ਧਾਰਾਂ ਤੋਂ ਪੁੱਛ। ਪਹਾੜੀ ਰਾਜਿਆਂ ਦੇ ਮਸਤ ਹਾਥੀ ਤੋਂ ਪੁੱਛ, ਭੀਮ ਚੰਦ ਦੇ ਟੁੱਟੇ ਹੰਕਾਰਾਂ ਤੋਂ ਪੁੱਛ, ਕੋਹ ਸ਼ਿਵਾਲਿਕ ਦੀ ਪਹਾੜੀ ਤੋਂ ਪੁੱਛ, ਦਰਿਆ ਸਤਲੁਜ ਦੀਆਂ ਵਹਿੰਦੀਆਂ ਧਾਰਾਂ ਤੋਂ ਪੁੱਛ, ਜਾਂ ਫਿਰ 22 ਧਾਰ ਦੇਵੀ ਦੇ ਭਗਤਾਂ ਤੋਂ ਪੁੱਛ।
ਵਾਹ ਜੀ ਵਾਹ। ਵਾਹ ਜੀ।
22 ਧਾਰ ਦੇਵੀ ਦੇ ਭਗਤਾਂ ਤੋਂ ਪੁੱਛ, ਜਾਂ ਅਨੰਦਪੁਰ ਵਿੱਚ ਵਸਣ ਹਾਰਾਂ ਤੋਂ ਪੁੱਛ, ਚੜ੍ਹੇ ਸਰਸਾ ਦੀਆਂ ਚੱਲਦੀਆਂ ਲਹਿਰਾਂ ਤੋਂ ਪੁੱਛ, ਜਾਂ ਸਰਹੰਦ ਦੀਆਂ ਦੀਵਾਰਾਂ ਤੋਂ ਪੁੱਛ। ਚਿੜੀਆਂ ਬਾਜ਼ਾਂ ਦੇ ਨਾਲ ਕਿਵੇਂ ਸ਼ਿਕਾਰ ਕੀਤੇ, ਚਿੜੀਆਂ ਬਾਜ਼ਾਂ ਦੇ ਕਿਵੇਂ ਸ਼ਿਕਾਰ ਕੀਤੇ, ਖੁਦ ਅੰਮ੍ਰਿਤ ਦਿਆਂ ਤਲਬ ਰਚਨਹਾਰਾਂ ਤੋਂ ਪੁੱਛ। ਕੱਲਾ ਕਿਵੇਂ ਲੜਿਆ ਨਾਲ 1.25 ਲੱਖ ਦੇ, ਇਹ ਚਮਕੌਰ ਵਿੱਚ ਚੱਲੀਆਂ ਤਲਵਾਰਾਂ ਤੋਂ ਪੁੱਛ। ਕੱਲਾ ਕਿਵੇਂ ਲੜਿਆ ਨਾਲ 1.25 ਲੱਖ ਦੇ, ਇਹ ਚਮਕੌਰ ਵਿੱਚ ਚੱਲੀਆਂ ਤਲਵਾਰਾਂ ਤੋਂ ਪੁੱਛ। ਕਿਵੇਂ ਅਣਖ ਦੀ ਜ਼ਿੰਦਗੀ ਜੀਵੀਦੀ ਏ, ਮਾਛੀਵਾੜੇ ਦੇ ਤਿੱਖੇ ਕੰਡਿਆਰਾਂ ਤੋਂ ਪੁੱਛ। ਹੋ ਸੱਥਰ ਯਾਰ ਦਾ ਲੱਗਦਾ ਕਿਵੇਂ ਪਿਆਰਾ, ਸੱਥਰ ਯਾਰ ਦਾ ਲੱਗਦਾ ਕਿਵੇਂ ਪਿਆਰਾ, ਬਾਜਾਂ ਵਾਲੀਆਂ ਸੱਚੀਆਂ ਸਰਕਾਰਾਂ ਤੋਂ ਪੁੱਛ। ਪਿਆਰ ਅਣਖ ਆਜ਼ਾਦੀ ਹੈ ਕਿਵੇਂ ਮਿਲਦੀ, ਸੱਚੇ ਦਿਲਬਰ ਦੇ ਸੱਚੇ ਦਿਲਦਾਰਾਂ ਤੋਂ ਪੁੱਛ। ਹੋ ਪਿਆਰ ਅਣਖ ਆਜ਼ਾਦੀ ਹੈ ਕਿਵੇਂ ਮਿਲਦੀ, ਸੱਚੇ ਦਿਲਬਰ ਦੇ ਸੱਚੇ ਦਿਲਦਾਰਾਂ ਤੋਂ ਪੁੱਛ।